ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦ ਸਾਹਿਬ ਦੀ ਅਠਾਈਵੀਂ ਪੌੜੀ ਦੀ ਵਿਚਾਰ ਦੇ ਨਾਲ ਅੱਜ ਅਸੀਂ ਜੁੜਾਂਗੇ। Today we are going to discuss the twenty-eighth Pauri of Anand Sahib. ਇਸ ਦੀ ਪਹਿਲੀ ਪੰਕਤੀ ਹੈ, ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ ਸੋ ਕਿਉ ਮਨਹੁ ਵਿਸਾਰੀਐ। Most of the times when we read these kind of lines, like the Creator, Lord, Vaheguru, Allah, Ram, Khuda, He saves, He protects us in the womb of our mother. ਕਿ ਪ੍ਰਮਾਤਮਾ ਸਾਨੂੰ ਮਾਤਾ ਦੇ ਗਰਭ ਵਿੱਚ, ਮਾਂ ਦੇ ਗਰਭ ਵਿੱਚ ਜਦੋਂ ਅਸੀਂ ਹੁੰਨੇ ਆ, ਉੱਥੇ ਸਾਡੀ ਰੱਖਿਆ ਕਰਦਾ ਹੈ। ਮਾਤਾ ਦੇ ਗਰਭ ਵਿੱਚ ਹੋਈਏ ਜਾਂ ਬਾਹਰ ਹੋਈਏ, ਹਰ ਥਾਂ ਉਹ ਪ੍ਰਮਾਤਮਾ ਹੀ ਸਾਨੂੰ ਬਣਾਉਣ ਵਾਲਾ, ਸਾਡੀ ਰੱਖਿਆ, ਸਾਡਾ ਪੋਸ਼ਣ ਕਰਨ ਵਾਲਾ, ਇਹ ਤੇ ਅਸੀਂ ਮੰਨਦੇ ਹਾਂ। ਸਾਰਿਆਂ ਵਿੱਚ ਉਸੇ ਦੀ ਜੋਤ ਹੈ। ਇੱਕ ਕੁਦਰਤੀ ਵਰਤਾਰਾ ਹੈ। ਉਸਨੇ ਮਾਂ ਬਣਾਈ ਹੈ, ਉਹਦਾ ਉਹਦੀ ਜਿਹੜੀ ਕੋਖ ਹੈ, ਉਹਦਾ ਜਿਹੜਾ ਵੂਮ ਹੈ, ਉਹਦੀ ਜਿਹੜੀ ਉਦਰ ਹੈ, ਉਹਦੇ ਵਿੱਚ ਬੱਚੇ ਦਾ ਜਨਮ ਹੁੰਦਾ ਹੈ, ਉਹਦੇ ਵਿੱਚ ਉਹ ਬਣਦਾ ਹੈ। ਇਹ ਕੁਦਰਤੀ ਵਰਤਾਰਾ ਹੈ, ਬਾਇਓਲੋਜੀਕਲ। ਉਸਨੇ ਕ੍ਰੀਏਸ਼ਨ ਹੀ ਇਹੋ ਜਿਹੀ ਕੀਤੀ ਹੈ, ਇਸ ਤਰ੍ਹਾਂ ਦਾ ਬਣਾਇਆ ਹੈ ਕਿ ਉੱਥੇ ਸਾਨੂੰ ਸਭ ਕੁਝ ਨੌ ਮਹੀਨੇ, ਦਸ ਮਹੀਨੇ, ਅੱਠ ਮਹੀਨੇ ਜਦੋਂ ਤੱਕ ਅਸੀਂ ਰਹਿੰਦੇ ਹਾਂ, ਉਹ ਪਰਮਾਤਮਾ ਦੀ ਬਣਾਈ ਹੋਈ ਕੁਦਰਤ, ਉਹਦੀ ਸ੍ਰਿਸ਼ਟੀ ਵਿੱਚ ਉਹਦਾ ਲਾਅ ਆਫ ਨੇਚਰ ਇਹੋ ਜਿਹਾ ਹੈ, ਜ਼ਿੰਦਗੀ ਦਾ ਨਿਯਮ ਇਹੋ ਜਿਹਾ ਹੈ ਕਿ ਉਸੇ ਦੇ ਥਰੂ ਹੀ ਮਨੁੱਖ ਜਨਮ ਲੈਂਦਾ ਹੈ ਔਰ ਉਹ ਆਪਣੇ ਆਪ 'ਚ ਪਰਿਪੂਰਨ ਉਹ ਲਾਅ, ਉਹ ਨਿਯਮ ਕਾਨੂੰਨ ਹੈਗਾ ਆ। ਪਰ ਜਦੋਂ ਗੁਰਮਤਿ ਵਿੱਚ ਅਸੀਂ ਇਹ ਪੜ੍ਹ ਰਹੇ ਹਾਂ, ਤੇ ਮੈਂ ਬੜੀ ਵਾਰ ਇਹ ਗੱਲ ਕਹੀ ਹੈ ਕਿ ਗੁਰੂ ਸਾਹਿਬ ਸਿਰਫ ਸਾਨੂੰ ਬਾਹਰਲੇ ਜਿਹੜੇ ਜੀਵਨ ਦੇ ਵਰਤਾਰੇ ਉਹਨਾਂ ਦੀਆਂ ਗੱਲਾਂ ਨਹੀਂ ਕਰ ਰਹੇ। Gurbani is more about self awareness. Gurbani ਆਪਣੇ ਅੰਦਰੋਂ ਚੰਗਿਆਈ, ਆਪਣੇ ਅੰਦਰੋਂ ਅਸੀਂ ਸਚਿਆਰ ਕਿਵੇਂ ਹੋਣਾ, ਪਰਮਾਤਮਾ ਦੇ ਨਾਲ ਇੱਕਮਿਕ ਕਿਵੇਂ ਹੋਣਾ, ਸੋਹਣਾ ਜੀਵਨ ਕਿਸ ਤਰ੍ਹਾਂ ਜੀਣਾ, ਉਹਦੇ ਬਾਰੇ। ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਬਹੁਤੀ ਥਾਵੇਂ, ਮੋਸਟ ਆਫ the Times, ਜਦੋਂ ਮਦਰ, ਮਾਂ ਦਾ ਲਫ਼ਜ਼ ਆਉਂਦਾ ਹੈ, ਉਹਦਾ ਭਾਵ ਮੱਤ ਹੁੰਦਾ ਹੈ। ਤਾਂ ਜਿਵੇਂ ਮਾਂ ਦੇ ਗਰਭ ਦੇ ਵਿੱਚ ਸਾਡਾ ਸਰੀਰ ਜਨਮ ਲੈਂਦਾ ਹੈ, ਜਿਹੜੀ ਸਾਡੀ ਮੱਤ ਹੈ ਉਹਦੇ ਵਿੱਚ ਸਾਡਾ ਕਿਰਦਾਰ ਜਨਮ ਲੈਂਦਾ ਹੈ। Like our physical body is created in the womb of our mother, similarly our character gets birth in the womb of our intellect. ਸਾਡੇ ਇੰਟੈਲੈਕਟ, ਸਾਡੀ ਮੱਤ ਦੇ ਗਰਭ ਦੇ ਵਿੱਚ ਸਾਡਾ ਕਿਰਦਾਰ, ਸਾਡਾ ਕੈਰੈਕਟਰ, ਸਾਡੀ ਸੋਚ ਜਨਮ ਲੈਂਦੀ ਹੈ। ਜੇ ਇਹ ਵਾਲੀ ਚੀਜ਼ ਨੂੰ ਤੁਸੀਂ ਧਿਆਨ ਵਿੱਚ ਰੱਖ ਕੇ ਅਗਲੀਆਂ ਦੋਨੋਂ ਪੌੜੀਆਂ ਨੂੰ ਸਮਝੋਗੇ ਤੇ ਪਤਾ ਲੱਗੇਗਾ ਕਿ ਗੁਰੂ ਅਮਰਦਾਸ ਸਾਹਿਬ ਜਾਂ gurbani ਕਿਹੜੇ ਲੈਵਲ ਤੇ ਸਾਨੂੰ ਲੈ ਕੇ ਜਾ ਰਹੀ ਹੈ। ਸਿਰਫ ਮਾਂ ਦੇ ਗਰਭ ਦੇ ਵਿੱਚ ਬੱਚੇ ਦਾ ਹੋਣਾ, ਉਹਦੇ ਬਾਅਦ ਦੁਨੀਆ 'ਚ ਆ ਜਾਣਾ, ਇੱਥੇ ਆ ਕੇ ਜੀ ਹੋਰਨਾਂ ਚੀਜ਼ਾਂ ਨਾਲ ਪਿਆਰ, ਇਹ ਠੀਕ ਹੈ, ਇਹ ਤਾਂ ਕੁਦਰਤੀ ਵਰਤਾਰਾ ਆ, ਇਹ ਤਾਂ ਹੋ ਰਿਹਾ ਆ।
ਉਸ ਕਰਤੇ ਦੀ ਰਚਨਾ ਦੇ ਵਿੱਚ। ਪਰ ਗੁਰੂ ਨੇ ਇਹ ਪੌੜੀਆਂ ਸਾਡੇ ਜੀਵਨ ਵਿੱਚ ਆਨੰਦ ਲਿਆਉਣ ਲਈ ਦਿੱਤੀਆਂ ਆ, ਕੁਝ ਬਦਲਾਵ। ਹੁਣ ਪਿੱਛੇ ਅਸੀਂ ਇੰਨੀਆਂ ਪੌੜੀਆਂ, ਸਤਾਈ ਪੌੜੀਆਂ ਕਰ ਆਏ ਹਾਂ। ਤੁਸੀਂ ਇਹੀ ਦੇਖ ਰਹੇ ਹੋ ਕਿ ਜਦੋਂ ਤੱਕ ਅੰਦਰਲਾ ਕੂੜ ਮੁੱਕਣਾ ਨਹੀਂ, ਜਦੋਂ ਤੱਕ ਅੰਦਰੋਂ ਵਿਕਾਰਾਂ ਦੀ ਗੰਦਗੀ ਜਾਣੀ ਨਹੀਂ, ਉਦੋਂ ਤੱਕ ਅੰਦਰ ਆਨੰਦ ਨਹੀਂ ਆਉਣਾ। ਜਦੋਂ ਤੱਕ ਸਾਡੀ ਮੱਤ ਚੰਗੀ ਹੋਣੀ ਨਹੀਂ, ਅੰਮ੍ਰਿਤ ਵਿਕਾਰਾਂ ਤੋਂ ਮੁਕਤੀ ਵਾਲਾ ਗੁਣ ਅਸੀਂ ਲਿਆ ਨਹੀਂ, ਉਦੋਂ ਤੱਕ ਅੰਦਰ ਆਨੰਦ ਨਹੀਂ ਆਉਣਾ। ਤੋ ਇਹ ਅਗਲੀ ਅਗਲੀਆਂ ਜਿਹੜੀਆਂ ਦੋ ਪੌੜੀਆਂ ਨੇ, ਦੋਨੋਂ ਹੀ ਮਾਂ ਤੇ ਗਰਭ ਬਾਰੇ ਨੇ। ਤੇ ਤੁਸੀਂ ਇੰਨਾ ਕੁ ਜੇ ਧਿਆਨ ਰੱਖੀਏ, ਜੇ ਅਸੀਂ ਇਸ ਐਂਗਲ ਤੋਂ ਦੇਖੀਏ, if we change our perspective to understand the next two pauris about not our physical body or physical birth in a mother's womb. ਅਗਲੀਆਂ ਦੋਨੋਂ ਪੌੜੀਆਂ ਦੇ ਵਿੱਚ ਆਪਣਾ ਜਿਹੜਾ ਭੌਤਿਕ ਸਰੀਰ ਹੈ, ਇਹਦਾ ਜਨਮ ਮਾਂ ਦੇ ਗਰਭ ਵਾਲਾ ਖਿਆਲ ਜੇ ਛੱਡ ਕੇ ਇਸ ਪਾਸੇ ਨੂੰ ਕਰੋ ਕਿ ਸਾਡੀ ਮੱਤ ਵਿੱਚ ਸਾਡੇ ਕਿਰਦਾਰ, ਸਾਡੇ ਵਿਚਾਰ, ਸਾਡੇ ਖਿਆਲ ਦਾ ਜਨਮ ਹੁੰਦਾ। ਉਹ ਮੱਤ ਮਾਂ ਆ, ਉਹਦਾ ਗਰਭ, ਉਹਦੇ ਧੁਰ ਅੰਦਰੋਂ ਅਸੀਂ ਸਾਡਾ ਕਿਰਦਾਰ, ਸਾਡਾ ਬੋਲ ਬਾਣੀ, ਉਹਦਾ ਜਨਮ ਹੁੰਦਾ। In the womb of our intellect, our character is born. With this perspective, we'll try to understand the next two pauris. ਦੇਖੋ ਹੁਣ, ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ ਸੋ ਕਿਉ ਮਨੋ ਵਿਸਾਰੀਏ। ਮੇਰੇ ਮਨਾ, ਜਿਹੜਾ ਸਤਗੁਰ ਸਦਾ ਨਾਲ ਨਿਭਣ ਵਾਲਾ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਉਹ ਗਿਆਨ, ਉਹ ਸਮਝ, ਉਹ ਉਹ ਰੱਬੀ ਗੁਰ, ਸਦਾ ਰਹਿਣ ਵਾਲਾ ਗੁਰ, ਸਦਾ ਨਾਲ ਨਿਭਣ ਵਾਲਾ ਗੁਰ, ਤੇਰੀ ਮੱਤ ਦੇ ਧੁਰ ਅੰਦਰ, ਇਸ ਮੱਤ ਮੱਤ ਦੇ ਗਰਭ ਵਿੱਚ ਧੁਰ ਅੰਦਰ ਤੇਰੀ ਰਾਖੀ ਕਰਦਾ ਹੈ। ਕਿੱਥੋਂ ਰਾਖੀ ਕਰਦਾ? ਗੁਰੂ ਦਾ ਗਿਆਨ ਹੀ ਮੇਰੀ ਰੱਖਿਆ ਕਰਦਾ ਹੈ ਵਿਕਾਰਾਂ ਤੋਂ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਝੂਠ, ਨਿੰਦਿਆ, ਇਹਨਾਂ ਤੋਂ ਮੇਰੀ ਰਾਖੀ ਕਰਨ ਵਾਲਾ ਕੌਣ ਹੈ? ਗੁਰੂ ਦਾ ਗਿਆਨ। ਉਹਨੂੰ ਕਿਵੇਂ ਭੁੱਲ ਸਕਦਾ ਹਾਂ? ਸੋ ਕਿਉ ਮਨੋ ਵਿਸਾਰੀਏ। ਤੂੰ ਕਿਵੇਂ ਭੁੱਲ ਜਾਂਦਾ, ਕਿਉਂ ਭੁੱਲਦਾ ਹੈ ਉਸ ਗੁਰੂ ਦੇ ਗਿਆਨ ਨੂੰ ਜੋ ਤੇਰੀ ਰਾਖੀ ਕਰਦਾ ਹੈ? That divine wisdom which protects you in the heart, in the, in the core of your intellect, in the womb of your intellect where you, your character is born. ਜਿੱਥੇ ਤੇਰੇ ਵਿਚਾਰਾਂ ਨੂੰ ਜਨਮ ਮਿਲਣਾ ਹੈ, ਉੱਥੇ ਗੁਰੂ ਦਾ ਗਿਆਨ ਚੇਤੇ ਰੱਖ, ਫਿਰ ਤੇਰੇ ਵਿਚਾਰ ਚੰਗੇ ਹੋਣ, ਵਿਚਾਰ ਚੰਗੇ ਹੋਣਗੇ, ਕਰਮ ਚੰਗੇ ਹੋਣਗੇ। ਉਹੀ ਰਾਖੀ ਕਰਦਾ, ਹੋਰ ਕੋਈ ਨਹੀਂ। ਪਰ ਜੇ ਅਸੀਂ ਗੁਰੂ ਦੇ ਗਿਆਨ ਨੂੰ ਭੁੱਲਦੇ ਹਾਂ, ਜਦੋਂ ਅਸੀਂ ਰੱਬੀ ਗਿਆਨ, ਰੱਬੀ ਹੁਕਮ ਨੂੰ ਭੁੱਲਦੇ ਹਾਂ, ਫਿਰ ਦੁੱਖਾਂ 'ਚ ਪੈਂਦੇ ਹਾਂ, ਫਿਰ ਮਨ 'ਚ ਵਿਕਾਰ ਜਿਹੜੇ ਨੇ ਉਹ ਜਨਮ ਲੈਂਦੇ ਨੇ। ਤੋ ਮਾਤਾ ਕੇ ਉਦਰ ਮਹਿ, ਜਿਵੇਂ ਮਾਂ ਦੇ ਪੇਟ ਵਿੱਚ ਬੱਚਾ ਜਨਮ ਲੈਂਦਾ ਹੈ, ਉੱਥੇ ਪ੍ਰਮਾਤਮਾ ਰਾਖੀ ਕਰ ਰਿਹਾ। ਇਸੇ ਤਰ੍ਹਾਂ ਹੀ ਜਿਹੜੀ ਤੇਰੀ ਮੱਤ ਹੈ, ਇਹਦੇ ਧੁਰ ਅੰਦਰ ਜਿੱਥੇ ਤੇਰੇ ਵਿਚਾਰ ਬਣਦੇ ਨੇ, ਜਿੱਥੇ ਤੇਰੇ ਖਿਆਲ ਬਣਦੇ, ਜਿੱਥੇ ਤੇਰਾ ਕਿਰਦਾਰ ਬਣਦਾ, ਜਨਮ ਲੈਂਦਾ, ਉੱਥੇ ਤੈਨੂੰ ਵਿਕਾਰਾਂ ਤੋਂ ਜੇ ਕੋਈ ਬਚਾਉਂਦਾ ਹੈ ਤੇ ਗੁਰੂ ਦਾ ਗਿਆਨ ਬਚਾਉਂਦਾ, ਉਸ ਨੂੰ ਨਾ ਭੁੱਲ। ਕਿਵੇਂ ਭੁੱਲ ਜਾਂਦਾ ਹੈ? O my mind, don't forget that Satguru. Satguru means the eternal Guru, eternal wisdom, ever guiding divine wisdom, which protects you from vices deep within your own intellect. That intellect in it, in which core your thoughts, your character is born. In that core of your intellect, that divine wisdom protects you against those vices. How can you forget it? How you ignore it? ਅਗਲੀ ਪੰਕਤੀ ਦੇਖੋ, ਮਨਹੁ ਕਿਉ ਵਿਸਾਰੀਐ, ਉਸ ਨੂੰ ਮਨੋਂ ਭੁੱਲ ਕਿਉਂ ਜਾਣਾ ਹੈ? ਏਵਡ ਦਾਤਾ, ਐਡਾ ਵੱਡਾ ਦਾਤਾ ਜਿਹੜਾ ਇੰਨੀ ਵੱਡੀ ਦਾਤ ਦਿੰਦਾ ਹੈ, ਤੈਨੂੰ ਬੁਰਾਈਆਂ ਤੋਂ ਬਚਾਉਂਦਾ ਹੈ ਅੰਦਰੋਂ। ਜੇ ਅਗਨ ਮੈਂ ਆਹਾਰ ਪਹੁੰਚਾਵੇ, ਅੱਗ ਵਿੱਚ ਜਿਹੜਾ ਤੈਨੂੰ ਰੋਟੀ ਦੇ ਰਿਹਾ ਹੈ, ਆਹਾਰ ਤੋਂ ਭਾਵ ਫੂਡ। ਮੈਂ ਫੇਰ ਕਹਾਂ, ਅਸੀਂ ਲਿਟਰਲ ਲੈ ਜਾਂਦੇ ਹਾਂ, ਅਸੀਂ ਆਹਾਰ ਖਾਣਾ ਜਿਹੜਾ ਬਾਹਰੋਂ ਮਿਲ ਰਿਹਾ ਜੀ, ਮਾਤਾ ਦੇ ਗਰਭ ਦੇ ਵਿੱਚ ਜੀ ਖਾਣਾ ਮਿਲ ਰਿਹਾ, ਉੱਥੇ ਅੱਗ ਨਹੀਂ ਹੈ ਪਹਿਲੀ ਗੱਲ ਤਾਂ। ਹੁਣ ਅਸੀਂ ਉਹ ਜਿਹੜੀ ਅੰਦਰ ਉਦਰਾਗਨ ਜਿਹਨੂੰ ਕਹਿ ਦਿੰਦੇ ਨੇ, ਗਰਭ ਦੇ ਅੰਦਰਲੀ, ਉਹਨੂੰ ਵੀ ਤਾਂ ਅੱਗ। ਹੁਣ ਜੇ ਲਿਟਰਲੀ ਲੈਣਾ ਆ, ਅੱਖਰੀ ਅਰਥ ਹੀ ਕਰਨੇ, ਤੇ ਅਸਲ 'ਚ ਅੱਗ ਤੇ ਨਹੀਂ ਨਾ ਉੱਥੇ ਵੀ, ਉਸ ਗਰਮੈਸ਼ ਨੂੰ ਕਹਿ ਰਹੇ ਨਾ ਅਸੀਂ ਅੱਗ। ਇਸੇ ਤਰ੍ਹਾਂ ਹੀ ਸਮਝੋ ਕਿ ਇਹ ਜਿਹੜੇ ਨੇ ਸ਼ਬਦ, ਇਹਨਾਂ ਦਾ ਮਤਲਬ ਭਾਵ ਕੁਝ ਹੋਰ ਹੈ। ਮਾਤਾ ਕੇ ਉਦਰ ਮੇ, ਮਤ ਦੇ ਉਦਰ, ਜਿੱਥੇ ਤੇਰੇ ਕਿਰਦਾਰ ਦਾ, ਤੇਰੇ ਖਿਆਲਾਂ ਦਾ ਜਨਮ ਹੋ ਰਿਹਾ। ਅਗਨ, ਅੱਗ gurbani ਚ ਬਹੁਤੀ ਵਾਰ ਹਮੇਸ਼ਾ ਹੀ ਆਲਮੋਸਟ ਜਿੱਥੇ ਵੀ ਆਈ ਹੈ, ਅੱਗ ਕਿਹਾ ਹੈ ਤ੍ਰਿਸ਼ਨਾ ਨੂੰ, ਨਾ ਖਤਮ ਹੋਣ ਵਾਲੀਆਂ ਇੱਛਾਵਾਂ ਨੂੰ ਅੱਗ ਕਿਹਾ ਹਮੇਸ਼ਾ। ਆਹਾਰ, ਜਨ ਕੀ ਭੂਖ ਤੇਰਾ ਨਾਮ ਆਹਾਰ, gurbani ਦਾ ਬਚਨ ਹੈ। gurbani ਦੇ ਵਿੱਚ ਆਹਾਰ ਖਾਣਾ ਕਿਹਨੂੰ ਕਿਹਾ ਭਲਾ? ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। gurbani ਵਿੱਚ ਆਹਾਰ, ਖਾਣਾ, ਫੂਡ ਗਿਆਨ ਨੂੰ ਕਿਹਾ ਹੈ, ਜਿਹਨੂੰ ਆਪਣੇ ਅੰਦਰ ਉਤਾਰ ਕੇ, ਜਿਹਨੂੰ ਖਾ ਕੇ, ਜਿਹਨੂੰ ਆਪਣੇ ਅੰਦਰ ਲਿਜਾ ਕੇ ਵਿਕਾਰਾਂ ਤੋਂ ਅਸੀਂ ਆਜ਼ਾਦ ਹੋ ਕੇ ਅੰਦਰੋਂ ਸੋਹਣੇ ਬਣਦੇ ਹਾਂ। ਅੱਗ ਕਿਹਨੂੰ ਕਿਹਾ ਆ? ਜਿਹੜੀ ਜਲਾ ਰਹੀ ਹੈ, ਉਹ ਨਾ ਖਤਮ ਹੋਣ ਵਾਲੀਆਂ ਇੱਛਾਵਾਂ, ਤ੍ਰਿਸ਼ਨਾ, ਉਹਨੂੰ ਅੱਗ ਕਿਹਾ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ। ਤ੍ਰਿਸ਼ਨਾ ਕਿਹੋ ਜਿਹੀ ਹੈ? ਜਿਉ ਪਾਵਕ ਈਂਧਨ ਨਹੀਂ ਧਰਾਪੈ, ਬਿਨ ਹਰ ਕਹਾਂ ਅਘਾਈ। ਪਾਵਕ ਅੱਗ ਕਿਹਾ ਹੈ ਤ੍ਰਿਸ਼ਨਾ ਨੂੰ। ਤੋ ਮਨੋ ਕਿਉ ਵਿਸਾਰੀਏ ਏਵੜ ਦਾਤਾ, ਜੇ ਅਗਨ ਮੈਂ, ਉਸ ਤ੍ਰਿਸ਼ਨਾ ਦੇ ਵਿੱਚ, ਤ੍ਰਿਸ਼ਨਾ ਦੀ ਅੱਗ ਜਿਹੜੀ ਲਗਾਤਾਰ ਅੰਦਰ ਇੱਛਾਵਾਂ ਦੀ ਅੱਗ ਲੱਗੀ ਹੈ, ਜਿਹਦੇ ਕਰਕੇ ਮਨ ਦੇ ਅੰਦਰ ਮੈਲ ਵਿਕਾਰ ਜਿਹੜੇ ਨੇ ਉਹ ਹੋਰ ਪਾਸੇ ਸਾਨੂੰ ਲੈ ਜਾਂਦੇ ਨੇ, ਮਨ ਦੀਆਂ ਇੱਛਾਵਾਂ ਨੇ, ਇਸ ਕਰਕੇ ਮਨ ਲੋਭ ਵਿੱਚ ਜਾਂਦਾ ਹੈ, ਝੂਠ ਵਿੱਚ ਜਾਂਦਾ ਹੈ, ਇਹ ਨਿੰਦਿਆ ਵਿੱਚ ਜਾਂਦਾ ਹੈ, ਆਪਣੀਆਂ ਤ੍ਰਿਸ਼ਨਾ ਦੇ ਪਿੱਛੇ ਲੱਗ ਕੇ ਉਸ ਵਿਕਾਰ ਸਾਨੂੰ ਭਰਮਾਈ ਫਿਰਦੇ ਨੇ।
ਤੇ ਉਹ ਤ੍ਰਿਸ਼ਨਾ ਦੀ ਅੱਗ ਜਿਹੜੀ ਹੈ ਸਾਡੇ ਅੰਦਰ, ਉੱਥੇ ਵੀ ਉਹ ਪ੍ਰਮਾਤਮਾ ਹੀ ਰਾਖੀ ਕਰਦਾ ਹੈ। ਆਹਾਰ ਪਹੁੰਚਾਵੇ, ਗਿਆਨ ਦੇ ਕੇ, ਗੁਣ ਦੇ ਕੇ ਸਾਡੀ ਰਾਖੀ ਕਰਦਾ। ਆਹਾਰ, ਗਿਆਨ, ਉਹ ਸਤਿਗੁਰ ਸੱਚਾ ਗਿਆਨ, ਸਦਾ ਨਾਲ ਨਿਭਣ ਵਾਲਾ ਗਿਆਨ, ਉਸ ਨੂੰ ਨਾ ਭੁੱਲ, ਜਿਹੜਾ ਮਤ ਦੇ ਉਦਰ ਵਿੱਚ, ਮਤ ਦੇ ਗਰਭ ਵਿੱਚ, ਜਿੱਥੇ ਤੇਰਾ ਕਿਰਦਾਰ, ਤੇਰੇ ਖਿਆਲਾਂ ਦਾ ਜਨਮ ਹੁੰਦਾ, ਤੇਰੀ ਰਾਖੀ ਕਰਦਾ ਹੈ। ਉਹ ਸਤਿਗੁਰ ਹੀ ਉਸ ਸਮਝ ਦਾ ਦਾਤਾ ਹੈ, ਉਸ ਗਿਆਨ ਦਾ ਦਾਤਾ ਹੈ, ਜੋ ਵਿਕਾਰਾਂ ਦੀ ਅੱਗ ਵਿੱਚ ਤੇਰੀ ਸੁਰਤ ਨੂੰ ਤੇਰੀ ਸੁਰਤ ਨੂੰ ਸੰਤੋਖ ਆਦਿਕ ਜਿਹੜੇ ਗੁਣ ਨੇ ਉਹਨਾਂ ਦਾ ਭੋਜਨ ਦਿੰਦੀ ਹੈ। ਉਹ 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 ਸਮਝ, ਉਹ ਗਿਆਨ ਗੁਰੂ ਹੀ ਦੇ ਰਿਹਾ ਹੈ। ਆਨੰਦ, ਸੰਤੋਖ, ਸ਼ਾਂਤੀ ਵਾਲੇ ਗੁਣਾਂ ਦਾ ਭੋਜਨ ਦਿੰਦਾ ਹੈ। ਆਹਾਰ, ਜਨ ਕੀ ਭੂਖ ਤੇਰਾ ਨਾਮ ਆਹਾਰ, ਤੂੰ ਦਾਤਾ ਪ੍ਰਭ ਦੇਵਨਹਾਰ। ਉਸ ਸਤਿਗੁਰੂ ਨੂੰ ਨਾ ਭੁੱਲ ਜਿਹੜੀ ਤੇਰੇ ਅੰਦਰ ਅੱਗ ਲੱਗੀ ਹੋਈ ਹੈ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਜਿੱਥੇ ਤੂੰ ਸੜ ਰਿਹਾ ਹੈ, ਉੱਥੇ ਤੇਰੀ ਰੱਖਿਆ ਸਤਿਗੁਰ ਕਰਦਾ ਹੈ, ਉਹਨੂੰ ਨਾ ਭੁੱਲ। ਉਸ ਮੱਤ ਦੇ ਗਰਭ ਦੇ ਅੰਦਰ ਜਿੱਥੇ ਤ੍ਰਿਸ਼ਨਾ ਮੁੱਕ ਨਹੀਂ ਰਹੀ, ਮੇਰੀ ਮੱਤ ਦੇ ਅੰਦਰ ਅੱਗ ਹੈ, ਮੇਰੀ ਮੱਤ ਦੇ ਧੁਰ ਅੰਦਰ ਅੱਗ ਲੱਗੀ ਹੋਈ ਹੈ ਲਾਲਚ ਦੀ, ਮੇਰੀ ਮੱਤ ਦੇ ਧੁਰ ਅੰਦਰ ਅੱਗ ਲੱਗੀ ਹੋਈ ਹੈ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਨਿੰਦਿਆ, ਝੂਠ, ਬਖੀਲੀ ਦੀ। ਉਸ ਅੱਗ ਦੇ ਵਿੱਚ ਜੇ ਕੋਈ ਆਹਾਰ, ਹੁਣ ਭੁੱਖ ਲੱਗਦੀ, ਅਸੀਂ ਅੱਗ ਮਚੀ ਹੋਈ ਅੰਦਰ, ਕੁਝ ਖਾ ਲਵਾਂ। ਹੁਣ ਭੁੱਖ ਲੱਗੀ ਹੈ, ਉਹਨੂੰ ਵੀ ਅੱਗ ਕਿਹਾ ਆ ਕਿ ਕੁਝ ਖਾਵਾਂ ਤੇ ਠੰਡੀ ਹੋਵੇ, ਭੁੱਖ ਸ਼ਾਂਤ ਹੋ ਜਾਵੇ। ਤ੍ਰਿਸ਼ਨਾ, ਝੂਠ, ਵਿਕਾਰ ਜਿੰਨੇ ਅੰਦਰ ਨੇ ਵੀ ਅੱਗ ਵਾਂਗ ਨੇ, ਇਹਨਾਂ ਨੂੰ ਕਿਹੜਾ ਆਹਾਰ ਦੇਵਾਂ ਕਿ ਸ਼ਾਂਤ ਹੋ ਜਾਏ? ਗਿਆਨ ਦਾ ਆਹਾਰ, ਸਬਰ ਦਾ ਆਹਾਰ, ਸੰਤੋਖ ਦਾ ਆਹਾਰ, ਆਨੰਦ, ਸ਼ਾਂਤੀ, ਜਿਹਦੇ ਨਾਲ ਅੰਦਰੋਂ ਠੰਡਕ ਪੈ ਜਾਵੇ। ਸ਼ਾਂਤ ਭਾਈ ਗੁਰ ਸਤਿਗੁਰ ਪੂਰੇ। ਉਹ ਜਿਹੜੀ ਬਲਦੀ ਹੋਈ ਅੱਗ ਸੀ ਅੰਦਰ, ਉਹਨੂੰ ਠਾਰ ਦਿੱਤਾ ਗੁਰੂ ਨੇ। ਕਿੰਨੇ ਸ਼ਬਦ ਨੇ gurbani ਦੇ ਵਿੱਚ, ਕਿੰਨੇ ਸ਼ਬਦ। ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਮਹਾ ਸੰਤੋਖ ਹੋਵੇ ਗੁਰਬਚਨੀ, ਪ੍ਰਭ ਸਿਉ ਲਾਗੈ ਪੂਰਨ ਧਿਆਨ। ਉਸ ਤ੍ਰਿਸ਼ਨਾ ਦੀ ਅੱਗ ਨੂੰ ਗੁਰੂ ਦੇ ਗਿਆਨ ਨੇ ਬੁਝਾਇਆ। ਤਾਂ ਗੁਰੂ ਨੇ ਉਹ ਗਿਆਨ ਦਿੱਤਾ ਜਿਹੜਾ ਅੰਦਰਲੀ ਅੱਗ ਨੂੰ ਸ਼ਾਂਤ ਕਰਦਾ ਹੈ। ਉਹ ਆਹਾਰ, ਉਹ ਗਿਆਨ, ਸਤਿਗੁਰ ਦਾ ਉਹ ਗਿਆਨ, ਉਹ ਸਮਝ ਹੀ ਉਹ ਵਿਕਾਰਾਂ ਦੀ ਅੱਗ ਤੋਂ ਸਾਨੂੰ ਬਚਾਉਂਦੀ ਹੈ, ਉਸ ਅੱਗ ਨੂੰ ਸ਼ਾਂਤ ਕਰਦੀ ਹੈ ਗੁਣਾਂ ਦਾ ਗਿਆਨ ਦੇ ਕੇ। ਸਬਰ, ਸੰਤੋਖ, ਆਨੰਦ, ਸ਼ਾਂਤੀ, ਇਹ ਜਦੋਂ ਗੁਣ ਸਾਡੇ ਅੰਦਰ ਉਸ ਗਿਆਨ ਦੇ ਨਾਲ ਆਉਂਦੇ, ਫਿਰ ਇਹ ਅੰਦਰਲੀ ਅੱਗ ਬੁਝਦੀ ਹੈ। That Satguru, the true eternal wisdom, is the giver of understanding that nourishes your awareness with peace, contentment and bliss, even amid the fire of vices. That fire of vices in the core of my intellect, the unending desires, all that hate, envy, jealousy, all that greed, all that lust, all that anger, It's fire burning within. And the wisdom, the eternal wisdom, Satgur, it satisfies us, it nourishes us, it gives us the strength to overcome that fire, to overcome those vices. ਅਗਲੀ ਪੰਕਤੀ ਦੇਖੋ, ਉਸ ਨੂੰ ਕਿਹ ਪੋ ਨ ਸਕੀ ਜਿਸ ਨੂੰ ਆਪਣੀ ਲਿਵ ਲਾਵਏ। ਗੁਰੂ ਗਿਆਨ ਸਦਕਾ ਜਿਨ੍ਹਾਂ ਦੀ ਲਿਵ ਰੱਬੀ ਗੁਣਾਂ ਵੱਲ ਲੱਗਦੀ ਹੈ, ਉਹਨਾਂ ਨੂੰ ਕੋਈ ਵਿਕਾਰ ਛੂ ਵੀ ਨਹੀਂ ਸਕਦਾ। ਉਸ ਨੂੰ, ਉਸ ਮਨ ਨੂੰ, ਉਸ ਸੁਰਤ ਨੂੰ ਕੋਈ ਵਿਕਾਰ ਛੂ ਨਹੀਂ ਸਕਦਾ, ਟੱਚ ਵੀ ਨਹੀਂ ਕਰ ਸਕਦਾ, ਭਾਵ ਨੇੜੇ ਵੀ ਨਹੀਂ ਆ ਸਕਦਾ, ਉਹਦੇ ਅੰਦਰੋਂ ਖਤਮ ਹੋ ਗਏ ਵਿਕਾਰ। ਜਿਸ ਨੂੰ ਆਪਣੀ ਲਿਵ ਲਾਵੇ, ਜਦੋਂ ਗੁਰੂ ਦੇ ਗਿਆਨ ਵੱਲ ਲਿਵ ਲੱਗ ਗਈ, ਉਹਨੂੰ ਕੋਈ ਵਿਕਾਰ ਉਹਦੇ ਨੇੜੇ ਫਿਰ ਹੁਣ ਨਹੀਂ ਲੱਗਦਾ। Through Guru's wisdom, those whose focus is on divine virtues, ਉਸ ਆਹਾਰ ਵੱਲ ਜਿਹਦਾ ਧਿਆਨ ਹੋ ਗਿਆ ਕਿ ਮੈਂ ਤੇ ਆਹ ਆਹਾਰ ਲੈਣਾ, ਮੈਂ ਝੂਠ ਦਾ ਆਹਾਰ, ਮੈਂ ਲੋਭ ਨੂੰ ਨਹੀਂ ਖਾਣਾ। I'm not going to be tempted with all that greed, envy, jealousy, hate. I'll be focused on contentment. I'll be focused on that divine wisdom which provides me inner peace. ਮੈਂ ਉਹਦੇ ਵੱਲ ਧਿਆਨ ਕਰਾਂ ਜਿਹਦੇ ਨਾਲ ਮੇਰੇ ਅੰਦਰ ਆਨੰਦ, ਸੰਤੋਖ, ਸ਼ਾਂਤੀ, ਸਬਰ ਆਵੇ। ਉਹਨਾਂ ਚੀਜ਼ਾਂ ਵੱਲ ਨਹੀਂ, ਉਸ ਗਿਆਨ ਵੱਲ ਨਹੀਂ, ਉਸ ਉਹਨਾਂ ਸਿਆਣਪਾਂ, ਉਹਨਾਂ ਚਲਾਕੀਆਂ ਵੱਲ ਨਹੀਂ ਜਿਹੜੀਆਂ ਅੰਦਰ ਹੋਰ ਅੱਗ ਭੜਕਾਉਣ, ਵਿਕਾਰਾਂ ਦੀ, ਤ੍ਰਿਸ਼ਨਾ ਦੀ ਅੱਗ ਵੱਲ ਮੈਨੂੰ ਲੈ ਕੇ ਜਾਣ, ਉਧਰ ਨਹੀਂ। ਉਸ ਨੂੰ ਕਿਹੋ ਪੋ ਨਾ ਸਕੀ ਜਿਸ ਨੂੰ ਆਪਣੀ ਲਿਵ ਲਾਵੇ। ਜਿਹੜੀ ਲਿਵ ਗਿਆਨ ਨੇ ਲਾ ਲਈ ਨਾ ਆਪਣੇ ਵੱਲ, ਰੱਬੀ ਗਿਆਨ, ਗੁਰੂ ਦੇ ਗਿਆਨ ਨੇ ਜਦੋਂ ਲਾਈ, ਫਿਰ ਹੁਣ ਉਹ ਲਾਗੇ ਨਹੀਂ ਲੱਗਦੇ ਜਿਹੜੇ ਵਿਕਾਰ ਨੇ, ਜਿਹੜੀ ਅੱਗ ਹੈ ਹੁਣ ਉਹ ਛੂਹ ਨਹੀਂ ਪਾਉਂਦੀ। ਕਿਜ ਨਾ ਬੁੱਝੈ ਕਿਜ ਨਾ ਸੁਝੈ ਦੁਨੀਆ ਗੁੱਝੀ ਭਾਹ ਹੈ। ਅੰਦਰ ਲੁਕੀ ਹੋਈ ਅੱਗ ਹੈ ਸਾਡੇ ਅੰਦਰ, ਮੇਰੇ ਅੰਦਰਲੀ ਦੁਨੀਆ ਨੂੰ ਅੱਗ ਲੱਗੀ ਹੋਈ ਹੈ, ਗੁੱਝੀ ਦਿਖਾਈ ਨਹੀਂ ਦੇ ਰਹੀ, ਹਿਡਨ ਫਾਇਰ ਵਿਕਾਰਾਂ ਦੀ, ਤ੍ਰਿਸ਼ਨਾ ਦੀ। ਸਾਈਂ ਮੇਰੇ ਚੰਗਾ ਕੀਤਾ ਨਹੀਂ ਤਾਂ ਹਮ ਵੀ ਦੱਜਾਂ ਆਏ। ਸਾਈਂ ਨੇ, ਸਤਿਗੁਰੂ ਨੇ ਗਿਆਨ ਦੇ ਕੇ, ਵਿਜ਼ਡਮ ਦੇ ਕੇ, ਸਮਝ ਦੇ ਕੇ ਮੈਨੂੰ ਬਚਾ ਲਿਆ। ਉਸ ਅੱਗ ਦੀ ਆਂਚ ਹੁਣ ਨਹੀਂ ਲੱਗਦੀ, ਸੇਕ ਨਹੀਂ ਲੱਗਦਾ, ਟੱਚ ਨਹੀਂ, ਪੋ ਨਾ ਸਕੇ, ਹੁਣ ਉਹ ਮੈਨੂੰ ਛੂਹ ਨਹੀਂ ਪਾਉਂਦੀ ਉਹ ਅੱਗ ਵਿਕਾਰਾਂ ਦੀ। ਅਗਲੀ ਪੰਕਤੀ ਦੇਖੋ, ਆਪਣੀ ਲਿਵ ਆਪੇ ਲਾਏ gurmukh ਸਦਾ ਸੰਭਾਲੀਐ। ਇਹ ਲਿਵ ਸਤਿਗੁਰ ਦੀ ਆਪ ਦਿੱਤੀ ਹੈ, ਜਿਹੜੀ ਰੱਬੀ ਸਮਝ, ਰੱਬੀ ਗਿਆਨ, ਜਦੋਂ ਅਸੀਂ ਉਹਦੇ ਵੱਲ ਧਿਆਨ ਕਰਦੇ ਹਾਂ, ਉਹੀ ਸਾਨੂੰ ਇਹ ਲਿਵ ਇਸ ਪਾਸੇ ਦਾ ਧਿਆਨ ਦਿੰਦੀ ਹੈ, ਜੋ ਅਸੀਂ gurmukh ਗੁਰੂ ਗਿਆਨ ਨੂੰ ਸਮਰਪਿਤ ਹੋ ਕੇ ਸਦਾ ਆਪਣੇ ਅੰਦਰ ਸੰਭਾਲ ਸਕਦੇ ਹਾਂ। ਇਹ ਉਦੋਂ ਹੀ ਟਿਕਦੀ ਸਾਡੇ ਅੰਦਰ, ਇਹ ਲਿਵ, ਇਹ ਧਿਆਨ ਉਸ ਰੱਬੀ ਗਿਆਨ ਵੱਲ ਉਦੋਂ ਹੀ ਟਿਕਦਾ ਆ ਜਦੋਂ ਅਸੀਂ gurmukh, gurmukh ਕਿਸੇ ਬੰਦੇ ਨੂੰ ਨਹੀਂ ਕਹਿੰਦੇ, gurmukh ਹੈ ਗੁਰੂ ਵੱਲ ਮੁਖ ਕਰ ਲੈਣਾ, ਗੁਰੂ ਨੂੰ ਸਮਰਪਿਤ ਹੋ ਜਾਣਾ। ਗੁਰੂ ਨੂੰ ਸਮਰਪਿਤ ਹੋਣ ਦਾ ਮਤਲਬ ਗੁਰੂ ਦੇ ਗਿਆਨ ਅਨੁਸਾਰ ਜੀਉਣ ਲੱਗ ਜਾਣਾ। ਜਦੋਂ ਜੀਉਣ ਲੱਗ ਜਾਂਦੇ ਆ, ਫਿਰ ਧਿਆਨ ਉਸ ਪਾਸੇ ਲੱਗਦਾ ਰੱਬੀ ਗੁਣਾਂ ਵੱਲ, ਸੰਤੋਖ ਵੱਲ, ਸਬਰ ਵੱਲ, ਅੱਗ ਵੱਲ ਨਹੀਂ, ਆਹਾਰ ਵੱਲ ਲੱਗਦਾ।
ਅੱਗ ਅੱਗ ਵਿੱਚ ਬਾਲਣ ਪਾਓ ਤੇ ਉਹਨੇ ਹੋਰ ਭੜਕੀ ਜਾਣਾ। ਅਸੀਂ ਬਾਲਣ ਇਕੱਠਾ ਨਹੀਂ ਕਰਨਾ ਅੱਗ ਦਾ। ਝੂਠ, ਲਾਲਚ, ਇਹਦਾ ਬਾਲਣ ਕੁਝ ਹੋਰ ਹੈ। ਸੰਤੋਖ, ਸ਼ਾਂਤੀ, ਸਬਰ, ਇਹਦਾ ਆਹਾਰ ਕੁਝ ਹੋਰ ਹੈ। ਗੁਰੂ ਦਾ ਗਿਆਨ ਉਹ ਆਹਾਰ, ਉਹ ਭੋਜਨ, ਉਹ ਫੂਡ ਹੈ ਜਿਹਨੇ ਸਾਡੇ ਅੰਦਰ ਰੱਬੀ ਗੁਣ ਲੈ ਕੇ ਆਉਣੇ ਨੇ। ਤੇ ਜਿਹੜੀਆਂ ਬਾਹਰਲੀਆਂ ਚਤੁਰਾਈਆਂ, ਚਲਾਕੀਆਂ, ਸਿਮਰਤ ਸ਼ਾਸਤਰ, ਪੁੰਨ ਪਾਪ ਵਿਚਾਰ ਦੇ ਬਹਿਸਾਂ ਸੀ, ਉਹ ਸਾਡੇ ਅੰਦਰ ਵਿਕਾਰ ਲੈ ਕੇ ਆ ਰਹੀ ਸੀ। ਉਹ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਲੈ ਕੇ ਆ ਰਹੇ ਸੀ। ਉਹ ਤ੍ਰਿਸ਼ਨਾ ਵਰਗੀ ਅੱਗ ਲੈ ਕੇ ਆ ਰਹੇ ਸੀ। So this focus is given by the Satguru, the divine understanding itself, and we can always preserve it within by becoming Gurmukh. Gurmukh is not about a person, it's when we dedicate ourselves to Guru's wisdom, when we live by it, that dedication is called Gurmukh. Guru, ਅਗਲੀ ਪੰਕਤੀ ਦੇਖੀਏ, ਕਹੈ ਨਾਨਕ ਏਵਡ ਦਾਤਾ ਸੋ ਕਿਉ ਮਨਹੁ ਵਿਸਾਰੀਐ। ਮੇਰੇ ਮਨਾ, ਐਸੇ ਗਿਆਨ ਦੇ ਦਾਤੇ ਨੂੰ ਅਸੀਂ ਕਿਵੇਂ ਭੁੱਲ ਜਾਂਦੇ ਹਾਂ? ਗਿਆਨ ਹੀ ਉਹ ਦਾਤਾ ਹੈ, ਉਹ ਪ੍ਰੋਵਾਈਡਰ ਹੈ, ਉਹਨੂੰ ਕਿਵੇਂ ਭੁੱਲ ਜਾਂਦੇ ਹਾਂ ਜਿਹੜਾ ਸਾਡੇ ਮਤ ਦੇ ਅੰਦਰ ਸਾਡੀ ਰਾਖੀ ਕਰਦਾ ਹੈ, ਵਿਕਾਰਾਂ ਤੋਂ ਬਚਾਉਂਦਾ ਹੈ। ਜਿੱਥੇ ਸਾਡੇ ਵਿਚਾਰਾਂ ਦਾ ਜਨਮ ਹੋ ਰਿਹਾ ਹੈ, ਉੱਥੇ ਵਿਕਾਰਾਂ ਤੋਂ ਬਚਾਉਣਾ ਖੁਦ ਨੂੰ। ਆਪਣੇ ਅੰਦਰ ਉਸ ਮਤ ਦੇ ਅੰਦਰ ਜਿੱਥੇ ਅੱਗ ਲੱਗੀ ਹੈ ਵਿਕਾਰਾਂ ਦੀ, ਤ੍ਰਿਸ਼ਨਾ ਦੀ, ਲੋਭ ਦੀ, ਲਾਲਚ ਦੀ, ਝੂਠ ਦੀ, ਅਹੰਕਾਰ ਦੀ, ਉੱਥੇ ਅਸੀਂ ਉਹਨਾਂ ਉਸ ਅੱਗ ਤੋਂ ਖੁਦ ਨੂੰ ਬਚਾਉਣਾ ਹੈ। ਤਾਂ ਉਹ ਸਿਰਫ ਇੱਕੋ ਹੀ ਦਾਤਾ ਹੈ, ਉਹ ਗੁਰੂ ਦਾ ਗਿਆਨ, ਜਿਹੜਾ ਆਪਣੀ ਲਿਵ ਆਪੇ ਲਾ। ਉਹ ਜਦੋਂ ਉਸ ਪਾਸੇ ਧਿਆਨ ਲੱਗਦਾ, ਉਹਦੇ ਨਾਲ ਲਿਵ ਜੁੜਦੀ ਹੈ, gurmukh ਹੋ ਕੇ ਉਹਨੂੰ ਸਮਰਪਿਤ ਹੋ ਕੇ ਫਿਰ ਸਾਡੀ ਰੱਖਿਆ ਹੁੰਦੀ ਹੈ। ਨਹੀਂ ਤੇ ਅਸੀਂ ਨਹੀਂ ਬਚ ਪਾਉਂਦੇ, ਨਹੀਂ ਤੇ ਜਲ ਜਾਂਦੇ ਹਾਂ। ਤਿਤ ਸਰਵਰੜੈ ਭਈਲੇ ਨਿਵਾਸਾ ਪਾਣੀ ਪਾਵਕ ਤਿਨਹੇ ਕੀਆ। ਪਾਣੀ ਦੀ ਥਾਵੇਂ ਅੱਗ ਹੈ, ਇਹੋ ਜਿਹੇ ਸਰੋਵਰ 'ਚ ਰਹਿ ਰਹੇ ਹਾਂ। ਪੰਕਜ ਮੋਹ ਪਗ ਨਹੀਂ ਚਾਲੈ ਹਮ ਦੇਖਾ ਤਹਾਂ ਡੂਬੀਅਲੇ। ਇਸ ਅੱਗ ਵਿੱਚ ਜ਼ਿਆਦਾਤਰ ਅਸੀਂ ਡੁੱਬ ਜਾਂਦੇ ਹਾਂ, ਸੜ ਜਾਂਦੇ ਹਾਂ, ਸਵਾਹ ਹੋ ਜਾਂਦੇ ਹਾਂ। ਜੇ ਬਚਣਾ ਹੈ ਤਾਂ ਕੇਵਲ ਗੁਰੂ ਦੇ ਗਿਆਨ ਦੇ ਨਾਲ। ਮਾਤਾ ਕੇ ਉਦਰ ਮਹਿ, ਆਪਣੀ ਮੱਤ ਦੇ ਉਦਰ, ਮੱਤ ਦੇ ਧੁਰ ਅੰਦਰ, ਜਿੱਥੇ ਸਾਡਾ ਕਿਰਦਾਰ ਘੜਿਆ ਜਾਂਦਾ, ਜਿੱਥੇ ਸਾਡੇ ਵਿਚਾਰ ਬਣਦੇ ਨੇ, ਉੱਥੇ ਉਸ ਗੁਰੂ ਨੂੰ ਹਮੇਸ਼ਾ ਚੇਤੇ ਰੱਖੀਏ। ਕਿਉਂ ਮਨੋਂ ਵਿਸਾਰੀਏ, ਉਹਨੂੰ ਕਿਵੇਂ ਭੁੱਲ ਜਾਈਏ? ਭਾਵ ਭੁੱਲਣਾ ਨਹੀਂ ਚਾਹੀਦਾ। O my mind, how can we forget such a giver of wisdom? We must not forget that divine wisdom which protects in the core of our intellect, where our character, our thoughts are born. That's the very place where we never should ever forget that divine wisdom. ਉਹੀ ਤੇ ਇੱਕ ਜਗ੍ਹਾ ਆ ਹੁਣ ਜਿੱਥੇ ਇੱਕ ਮਾਂ ਬੱਚੇ ਨੂੰ ਜਨਮ ਦਿੰਦੀ ਹੈ ਕੋਖ ਦੇ ਵਿੱਚ, ਜਦੋਂ ਕੋਈ ਲੇਡੀ ਪ੍ਰੈਗਨੈਂਟ ਹੁੰਦੀ ਹੈ, ਕਿਸੇ ਮਾਤਾ ਦੇ ਗਰਭ ਦੇ ਵਿੱਚ ਬੱਚਾ ਹੁੰਦਾ, ਅਸੀਂ ਕਹਿੰਦੇ ਤੂੰ ਇਹ ਨਾ ਖਾ, ਆ ਮਾੜੀ ਚੀਜ਼ ਨਾ ਖਾ, ਆ ਨਾ ਦੇਖ, ਆ ਨਾ ਪੜ੍ਹ। We give all sort of wisdom to that lady. You should not eat this, you should not drink this, you should not watch this. You should be careful while walking or doing this. Why? Because a life is being shaped in you. ਤੇਰੇ ਅੰਦਰ ਇੱਕ ਜੀਵਨ ਜਿਹੜਾ ਹੈ ਉਹ ਬਣ ਰਿਹਾ ਆ, ਐ ਜਿੱਥੇ ਸਟਾਰਟ ਹੋ ਰਿਹਾ ਹੈ। ਕਿੰਨੀ ਇੰਪੋਰਟੈਂਟ ਚੀਜ਼ ਹੈ ਉਹ। ਤੁਹਾਡੀ ਮੱਤ ਕਿੰਨੀ ਇੰਪੋਰਟੈਂਟ ਚੀਜ਼ ਹੈ, ਕਿੰਨੀ ਜ਼ਰੂਰੀ ਚੀਜ਼ ਹੈ। ਜਿੱਥੇ ਵਿਚਾਰ ਬਣ ਰਹੇ ਨੇ ਉੱਥੇ ਉਹਦਾ ਖਿਆਲ ਰੱਖਣਾ ਕਿੰਨਾ ਜ਼ਰੂਰੀ ਹੈ। ਬਾਅਦ 'ਚ ਤਾਂ ਬਾਅਦ 'ਚ ਤਾਂ ਬਾਅਦ 'ਚ ਦੇਖਾਂਗੇ ਫਿਰ। ਜਿੱਥੇ ਬਣ ਰਿਹਾ ਆ, ਜਦੋਂ ਮਾਤਾ ਦੇ ਗਰਭ 'ਚ ਬੱਚਾ ਦਾ ਕਿੰਨਾ ਖਿਆਲ ਰੱਖਿਆ ਜਾਂਦਾ ਹੈ, ਇਸੇ ਤਰ੍ਹਾਂ ਹੀ ਇਸ ਮੱਤ ਦਾ ਖਿਆਲ ਰੱਖੋ ਜਿੱਥੇ ਤੁਹਾਡਾ ਕਿਰਦਾਰ, ਤੁਹਾਡੇ ਵਿਚਾਰ ਬਣ ਰਹੇ ਨੇ। ਉੱਥੇ ਉਸ ਰੱਬੀ ਗਿਆਨ, ਉਸ ਗੁਰੂ ਦੇ ਗਿਆਨ ਨੂੰ ਕਦੀ ਵੀ ਨਹੀਂ ਭੁੱਲਣਾ ਚਾਹੀਦਾ, ਕਿਉਂਕਿ ਉੱਥੋਂ ਸ਼ੁਰੂਆਤ ਹੈ। ਉੱਥੇ ਹਮੇਸ਼ਾ ਚੇਤੇ ਰੱਖੋ, ਫਿਰ ਹੀ ਗੱਲ ਬਣਨੀ ਹੈ, ਨਹੀਂ ਤੇ ਸੁੱਤਿਆ ਰਹਿਣ ਮਿਹਾਣੀ, ਨਹੀਂ ਤੇ ਸਾਰੀ ਉਮਰ ਇਸੇ ਤਰ੍ਹਾਂ ਹੀ ਨਿਕਲ ਜਾਣੀ। ਗੁਰੂ ਕਿਰਪਾ ਕਰੇ। ਅਗਲੀ ਪੌੜੀ ਦੇ ਨਾਲ ਫਿਰ ਜੁੜਾਂਗੇ ਜੀ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।